ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ, YouTube channel ਜਿਹਦਾ ਨਾਮ ਹੈ ਟੌਹਰ ਕੌਰ ਦੇ ਵਲੌਗ। ਠੀਕ ਹੈ ਜੀ। ਹੋਰ ਸੁਣਾਓ, ਕਿੱਦਾਂ ਸਾਰੇ ਠੀਕ ਹੋ ਜੀ? ਸੇਫ? I hope ਸਾਰੇ ਵਧੀਆ ਹੀ ਹੋਵੋਗੇ ਤੇ ਚੜ੍ਹਦੀ ਕਲਾ ਚ ਰਹੋਗੇ। ਮਾਰਨਿੰਗ ਟਾਈਮ ਆ ਜੀ, ਉਹ I hope ਸਾਰੇ ਨੇ ਆਪਣਾ ਨਾਸ਼ਤਾ ਪਾਣੀ ਕਰ ਲਿਆ ਹੋਵੇਗਾ। ਤੇ ਅੱਜ ਇੱਕ ਬਹੁਤ ਦੁੱਖ ਭਰੀ ਘਟਨਾ, ਮਤਲਬ ਕਿ ਘਟਨਾ ਕੀ, ਦੁੱਖ ਭਰੀ ਖਬਰ ਮਿਲੀ ਹੈ ਮੈਨੂੰ ਸਵੇਰੇ ਸਵੇਰੇ ਵੀ ਜਸਵਿੰਦਰ ਭੱਲਾ ਜੀ, ਕਮੇਡੀਅਨ ਸਟਾਰ ਜੋ ਵੀ ਆਪਣੀ ਫਿਲਮ ਇੰਡਸਟਰੀ ਤੋਂ, ਉਹ ਸਾਡੇ ਵਿੱਚ ਨਹੀਂ ਰਹੇ। ਆਓ ਅਸੀਂ ਸਾਰੇ ਮਿਲ ਕੇ ਉਹਨਾਂ ਲਈ ਉਹਨਾਂ ਦੀ ਆਤਮਿਕ ਸ਼ਾਂਤੀ ਦੀ ਅਰਦਾਸ ਕਰਦੇ ਹਾਂ ਜੀ, ਪਰਮਾਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਠੀਕ ਹੈ ਜੀ। ਸੋ ਹੁਣ ਆਪਾਂ ਅੱਜ ਵੀ ਤੁਹਾਡੇ ਨਾਲ ਜਿਹੜਾ ਬਲੌਗ ਜਿਸ ਟੌਪਿਕ ਤੇ ਸ਼ੇਅਰ ਕਰਨ ਲੱਗੀ ਸੀ, ਸੌਰੀ ਮੈਂ ਕਿਸੇ ਹੋਰ ਪਾਸੇ ਚਲੀ ਗਈ, ਬਟ ਉਹਦੇ ਵੀ ਦੁੱਖ ਮੈਨੂੰ ਬਹੁਤ ਹੈ। ਤੇ ਅੱਜ ਮੈਂ ਤੁਹਾਨੂੰ ਦਿਖਾ ਬਣਾ ਕੇ ਰੈਸਪੀ ਬਣਾ ਰਹੇ ਆਪਾਂ ਜੀ ਕਰੇਲਿਆਂ ਦੀ, ਕਰੇਲੇ ਦੀ ਸਬਜ਼ੀ ਬਣਾਉਣ ਲੱਗੀ ਹਾਂ। ਅੱਜ ਤੁਹਾਨੂੰ ਦਿਖਾਉਂਦੇ ਹਾਂ ਕਰੇਲੇ ਦੀ ਸਬਜ਼ੀ। ਆਹ ਦੇਖੋ ਜੀ, ਇਹ ਕਰੇਲੇ ਮੈਂ ਧੋ ਕੇ ਰੱਖਤੇ ਸੀ, ਹੁਣ ਇਹਦਾ ਪਾਣੀ ਸੁੱਕ ਚੁੱਕਿਆ ਵਾ ਤੇ ਹੁਣ ਮੈਂ ਇਹਨਾਂ ਨੂੰ ਵਾਸ਼ ਕਰ ਲਿਆ ਸੀ ਚੰਗੀ ਤਰ੍ਹਾਂ। ਇਹਨਾਂ ਨੂੰ ਕੱਟ ਕੇ ਛਿਲਕੇ ਰਿਮੂਵ ਕਰਕੇ ਹੁਣ ਆਪਾਂ ਇਹਨੂੰ ਧੁੱਪ ਦੇ ਵਿੱਚ ਰੱਖਾਂਗੇ ਤਾਂ ਜੋ ਇਹਦੀ ਜਿਹੜੀ ਕੜੱਤਣ ਆ ਨਾ, ਉਹ ਕੌੜਾਪਨ ਉਹ ਨਿਕਲ ਜਾਏਗਾ। ਥੋੜ੍ਹਾ ਜਿਹਾ ਨਮਕ ਪਾ ਕੇ ਰੱਖਾਂਗੇ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਫਰਾਈ ਕਰਾਂਗੇ, ਫਿਰ ਪਿਆਜ਼ ਤੜਕੇ ਨਾਲ ਬਣਾਵਾਂਗੇ, ਬਹੁਤ ਟੇਸਟੀ ਬਣਦੀ ਆ। ਤੁਹਾਨੂੰ ਹਰ ਇੱਕ ਸਟੈਪ ਬਾਏ ਸਟੈਪ ਦੱਸਾਂਗੇ। ਨਾ ਹੁਣ ਆਪਾਂ ਇਹਨੂੰ ਛਿੱਲ ਲੈਂਦੇ ਹਾਂ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਆਫਟਰ ਛਿੱਲਿੰਗ। ਕਰੇਲੇ ਆਪਾਂ ਛਿੱਲ ਲਏ ਹੈਗੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਵਾਸ਼ ਕਰਾਂਗੇ, ਕਿਉਂਕਿ ਇੱਕ ਵਾਰੀ ਫਿਰ ਇਹਨਾਂ ਦੇ ਉੱਤੇ ਨਾ ਦੇਖਿਓ ਆਹ ਕੌੜਾਪਨ ਜਿਹਾ ਫਿਰ ਲੱਗਿਆ ਰਹਿਣਾ। ਇਹਨੂੰ ਇੱਕ ਵਾਰੀ ਵਾਸ਼ ਕਰਾਂਗੇ, ਉਸ ਤੋਂ ਬਾਅਦ ਇਹਨੂੰ ਕੱਟਾਂਗੇ। ਆਪਣੇ ਹਿਸਾਬ ਨਾਲ ਕੱਟ ਸਕਦੇ ਹੋ ਤੁਸੀਂ, ਗੋਲ ਕੱਟਣੇ ਆ ਗੋਲ ਕੱਟ ਲਓ, ਜੇ ਲੰਬੇ ਕੱਟਣੇ ਆ ਇਹਨੂੰ ਕੱਟ ਕੇ ਤਿੰਨ ਪੀਸ ਕਰਕੇ ਲੰਬੇ ਲੰਬੇ ਕੱਟਣੇ, ਜਿੱਦਾਂ ਤੁਹਾਡੀ ਇੱਛਾ ਤੁਸੀਂ ਉੱਦਾਂ ਕੱਟ ਸਕਦੇ ਹੋ। ਆ ਆ ਜਿਹੜੇ ਕਹਿੰਦੇ ਨਾ ਜਿਹੜੇ ਛਿਲਕੇ ਹੁੰਦੇ ਆ, ਜਿਨ੍ਹਾਂ ਦੀ ਸ਼ੂਗਰ ਹੁੰਦੀ ਆ ਹੈ ਨਾ, ਉਹ ਇਹਨੂੰ ਬਣਾ ਕੇ ਪਿਆਜ਼ ਪੂਜ ਪਾ ਕੇ ਵੀ ਸਬਜ਼ੀ ਬਣਾ ਸਕਦੇ ਹਨ, ਸ਼ੂਗਰ ਕੰਟਰੋਲ 'ਚ ਰਹਿੰਦੀ ਆ। ਤੇ ਹੁਣ ਆਪਾਂ ਕਰੇਲਿਆਂ ਨੂੰ ਧੋਂਦੇ ਹਾਂ ਤੇ ਫਿਰ ਇਹਨੂੰ ਆਪਾਂ ਕੱਟਾਂਗੇ। ਠੀਕ ਹੈ ਜੀ। ਆਪਾਂ ਇਹਨਾਂ ਨੂੰ ਧੋ ਲਿਆ ਵਾ, ਹੁਣ ਇਹਦੇ ਵਿੱਚ ਜਮਾਂ ਵੀ ਉਹ ਹੈ ਨਹੀਂਗਾ, ਦੇਖੋ ਹੱਥਾਂ ਨੂੰ ਕੁਛ ਨਹੀਂ ਲੱਗ ਰਿਹਾ, ਜਸਟ ਪਾਣੀ ਨਾਲ ਆਪਾਂ ਧੋ ਕੇ ਲੈ ਕੇ ਆਏ ਹਾਂ, ਵਾਸ਼ ਕਰਕੇ ਆਏ ਹਾਂ। ਹੁਣ ਥੋੜ੍ਹਾ ਜਿਹਾ ਡਰਾਈ ਹੋ ਜਾਵੇ ਤਾਂ ਆਪਾਂ ਇਹਨੂੰ ਕੱਟਦੇ ਹਾਂ ਆਪਣੀ ਮਨਪਸੰਦ ਦੀ ਸ਼ੇਪ, ਚਾਹੇ ਤੁਸੀਂ ਇਹਨੂੰ ਗੋਲ ਕੱਟ ਲਓ, ਚਾਹੇ ਇਹਨੂੰ ਲੰਬੀ ਤਰ੍ਹਾਂ ਕੱਟ ਲਓ, ਜਿਸ ਤਰ੍ਹਾਂ ਤੁਹਾਡੀ ਦਿਲ ਕਰਦਾ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕਰੇਲਿਆਂ ਨੂੰ ਅੱਧਾ ਗੋਲ ਸ਼ੇਪ 'ਚ ਕੱਟ ਲਿਆ ਵਾ। ਤੁਸੀਂ ਜਿਹੜੀ ਸ਼ੇਪ 'ਚ ਕੱਟਣਾ ਚਾਹੁੰਦੇ ਹੋ, ਲੰਬੇ ਚੌਰਸ ਜਿੱਦਾਂ ਵੀ ਕੱਟਣਾ ਚਾਹੁੰਦੇ ਹੋ ਕੱਟ ਸਕਦੇ ਹੋ। ਉਹ ਕੁਛ ਖਰਾਬ ਜਿਹੇ ਨਿਕਲੇ ਸੀ, ਉਹ ਸਾਈਡ 'ਤੇ ਕੱਢ ਦਿੱਤੇ ਨੇ ਤੇ ਇਹ ਬਿਲਕੁਲ ਸਹੀ ਸੀ ਤੇ ਆਪਾਂ ਇਹਨੂੰ ਕੱਟ ਲਿਆ। ਹੁਣ ਆਪਾਂ ਇਹ 'ਤੇ ਨਮਕ ਲਗਾ ਕੇ ਹਲਕਾ ਜਿਹਾ ਤੇ ਇਹਨੂੰ ਧੁੱਪ ਦੇ ਵਿੱਚ ਰੱਖਾਂਗੇ ਥੋੜ੍ਹਾ ਜਿਹਾ ਨਾ, ਫਿਰ ਇਹਦੀ ਕੜੱਤਣ ਜਿਹੀ ਜੋ ਕੌੜਾਪਨ ਨਿਕਲ ਜੂਗਾ। ਹੁਣ ਆਪਾਂ ਇਹ 'ਚ ਜਸਟ ਇੰਨਾ ਕੁ ਨਮਕ ਪਾ ਕੇ, ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਿੱਤਾ ਜੀ। ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਤਾਂ ਕਿ ਨਮਕ ਸਾਰੇ ਕਰੇਲਿਆਂ ਦੇ ਵਿੱਚ ਮਿਕਸ ਹੋ ਜਾਵੇ ਤੇ ਜਿਹੜਾ ਇਹਦਾ ਹੁਣ ਫਿਰ ਕੌੜਾਪਨ ਨਿਕਲ ਜਾਏਗਾ। ਇਹਨੂੰ ਆਪਾਂ ਦਸ ਘੰਟਾ ਡੇਢ ਘੰਟੇ ਜਦ ਤੱਕ ਸਬਜ਼ੀ ਬਣਾਉਣੀ ਆ, ਉਸ ਤੋਂ ਪਹਿਲਾਂ ਹੀ ਰੱਖ ਦਿੱਤਾ। ਤੇ ਹੁਣ ਆਪਾਂ ਇਹਨੂੰ ਧੁੱਪ 'ਚ ਰੱਖ ਦਾਂਗੇ ਤਾਂ ਜੋ ਇਹਨਾਂ ਦਾ ਜਿਹੜਾ ਕੌੜਾ ਪਾਣੀ ਨਿਕਲ ਜਾਏਗਾ। ਤੇ ਜਦੋਂ ਤੁਸੀਂ ਸਬਜ਼ੀ ਬਣਾਉਣੀ ਹੈ ਨਾ, ਉਹਦੇ ਵਿੱਚ ਵੀ ਨਮਕ ਹਿਸਾਬ ਦਾ ਹੀ ਪਾਉਣਾ, ਇਹ ਨਾ ਹੋਵੇ ਤੁਸੀਂ ਉਹ 'ਚ ਵੀ ਨਮਕ ਫੁੱਲ ਪਾ ਲਵੋ ਤੇ ਫਿਰ ਔਖਾ ਕੰਮ ਹੋ ਜਾਊਗਾ। ਇਹਨਾਂ ਹੁਣ ਇਹਦੇ 'ਚ ਕੌੜਾ ਪਾਣੀ ਨਿਕਲ ਜਾਏਗਾ ਤੇ ਸਬਜ਼ੀ 'ਚ ਬਿਲਕੁਲ ਵੀ ਕੌੜਾ ਕੌੜੀ ਨਹੀਂ ਬਣੂਗੀ। ਹੂੰ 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 ਚਲੋ ਜੀ, ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ। ਬਾਹਰ ਧੁੱਪ ਨਿਕਲੀ ਹੋਈ ਆ, ਉਹ ਦੇਖੋ, ਆਹ ਪਿੱਲਰ 'ਤੇ ਹੀ ਰੱਖਦੇ ਹਾਂ। ਹੁਣ ਇਹਨੂੰ ਆਪਾਂ ਧੁੱਪ 'ਚ ਰੱਖ ਦਿੱਤਾ ਵਾ। ਪੰਜ ਦਸ ਮਿੰਟਾਂ ਬਾਅਦ ਅਸੀਂ ਇਹਨੂੰ ਪਲਟੀ ਮਾਰਨ ਆਵਾਂਗੇ, ਜਾਣੀ ਕਿ ਉੱਪਰ ਨੀਚੇ ਕਰਨ ਆਵਾਂਗੇ, ਛੇੜਾ ਇਹ ਦੇ ਕੇ ਜਾਵਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਹੀ ਵੀਡੀਓ ਕੰਪਲੀਟ। ਹਾਂਜੀ, ਹੁਣ ਆਪਾਂ ਚੈੱਕ ਕਰਦੇ ਹਾਂ ਇਹਨਾਂ ਨੂੰ। ਪੰਦਰਾਂ ਵੀਹ ਮਿੰਟ ਹੋ ਚੁੱਕੇ ਨੇ ਤੇ ਦੇਖੋ ਕਿੰਨਾ ਪਾਣੀ ਛੱਡਿਆ। ਹੁਣ ਥੋੜ੍ਹਾ ਪਲਟਾ ਪਲਟੀ ਕਰਾਂਗੇ। ਹੱਥ ਨੂੰ ਪਹਿਲਾਂ ਹੈਂਡ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਕੇ ਆਏ ਹਾਂ, ਇਹਨੂੰ ਹੈਂਡ ਵਾਸ਼ ਕਰ ਦਾਂਗੇ। ਠੀਕ ਹੈ, ਨੀਚੇ ਦੇਖੋ ਤੁਸੀਂ ਪਲੇਟ 'ਚ ਆ ਦੇਖੋ ਕਿੰਨਾ ਪਾਣੀ ਛੱਡਿਆ ਹੋਇਆ ਇਹਨਾਂ ਨੇ, ਤੁਹਾਨੂੰ ਦਿਖਾਈ ਦੇ ਰਿਹਾ ਹੋਣਾ। ਦੇਖੋ, ਇਹ ਸਾਰਾ ਕੌੜਾ ਪਾਣੀ ਸੀ। ਹੁਣ ਆਪਾਂ ਇਸ ਨੂੰ ਇੱਕ ਵਾਰ ਫਿਰ ਵਾਸ਼ ਕਰਕੇ ਤੇ ਦੁਬਾਰਾ ਆਪਾਂ ਉਹਦੀ ਉਲਟਾ ਪਲਟੀ ਕਰ ਦਿੱਤੀ ਆ। ਆਪਾਂ ਇਹਨੂੰ ਦੁਬਾਰਾ ਫਿਰ ਰੱਖ ਦਿੰਦੇ ਹਾਂ ਉਲਟਾ ਪਲਟੀ ਕਰਕੇ, ਠੀਕ ਹੈ, ਉੱਪਰ ਨੀਚੇ ਕਰਤਾ ਤਾਂ ਕਿ ਸਾਰਿਆਂ ਦਾ ਪਾਣੀ ਇੱਕ ਵਾਰੀ ਫੇਰ ਸੁੱਕ ਮਿਕਸਚਰ ਹੋ ਜਾਵੇ ਬਿਲਕੁਲ ਚੰਗੀ ਤਰ੍ਹਾਂ, ਧੁੱਪ ਲੱਗ ਜਾਵੇ। ਧੁੱਪ ਸੀਗੀ, ਦੇਖੋ ਹੁਣ ਬੱਦਲ ਕਿੰਨਾ ਹੋ ਗਿਆ, ਬਹੁਤ ਬੱਦਲ ਹੋ ਗਿਆ। ਬਾਰਿਸ਼ ਹੀ ਨਾ ਜੇ ਹੋਰ ਨਾ ਕਿਤੇ ਇਹ 'ਚ ਹੀ ਪਾਣੀ ਪਾਣੀ ਪੈ ਜਾਵੇ ਤੇ ਮੈਨੂੰ ਨਾ ਚੱਕ ਕੇ ਹੋਰ ਦਸਾਂ ਮਿੰਟਾਂ ਦੀ ਨਿਗਾਹ ਰੱਖਣੀ ਪੈਣੀ। ਮੈਨੂੰ ਲੱਗਦਾ ਬੱਦਲ ਬਹੁਤ ਜ਼ਿਆਦਾ ਹੋ ਗਿਆ ਵਾ ਤੇ ਬਾਰਿਸ਼ ਦਾ ਕੋਈ ਪਤਾ ਨਹੀਂ, ਛਰਾਟੇ ਜਿਹੇ ਆ ਜਾਂਦੇ ਨੇ। ਚੱਕ ਕੇ ਨਾ ਮੈਂ ਅੰਦਰਲੀ ਸਾਈਡ 'ਤੇ ਰੱਖ ਦਿੰਦੀ ਹਾਂ, ਇਹ ਨਾ ਹੋਵੇ ਮੀਂਹ 'ਚ ਭਿੱਜ ਜਾਣ। ਇੱਥੇ ਰੱਖ ਦਿੰਦੀ ਹਾਂ, ਸੇਫ ਰਹੂਗਾ। ਦੇਖ ਰਹੇ ਹੋ ਹੁਣ ਇਹ ਕਰੇਲੇ ਆਪਾਂ ਸਾਰੇ ਸੋਕ ਹੋ ਗਏ ਨੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਜਿਹੜਾ ਇਹਦਾ ਪਾਣੀ ਆ ਨਮਕ ਵਾਲਾ। ਹੁਣ ਆਪਾਂ ਨੂੰ ਬਾਹਰੋਂ ਅੰਦਰੋਂ ਲੈ ਜਾਂਦਾ ਵਾ। ਚੰਗੀ ਤਰ੍ਹਾਂ ਨਿਚੋੜ ਲਿਆ, ਹੱਥ ਮੈਂ ਹੈਂਡ ਵਾਸ਼ ਕਰ ਲਿਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜਦੇ ਹਾਂ। ਵੇਟ ਇੱਕ ਮਿੰਟ। ਸੋ ਦੇਖੋ, ਇੱਕ ਡਰਾਈ ਪਲੇਟ ਲੈ ਲਓ ਤੇ ਫਿਰ ਆਪਾਂ ਉਹਦੇ ਵਿੱਚ ਇੱਦਾਂ ਪਾਣੀ ਨਿਚੋੜਨਾ ਇਹਦਾ। ਆਹ ਦੇਖੋ, ਨਿਚੜਿਆ ਨਾ ਪਾਣੀ, ਇਹ ਸਾਰਾ ਕੜੱਤਣ ਦਾ ਪਾਣੀ ਆ। ਕੁਛ ਪਲੇਟ 'ਚ ਨਿਕਲ ਗਿਆ ਸੀ ਤੇ ਕੁਛ ਆਪਾਂ ਇੱਦਾਂ ਨੂੰ ਨਿਚੋੜਨਾ ਚੰਗੀ ਤਰ੍ਹਾਂ। ਸੋ ਮੈਂ ਇੱਕ ਮਿੰਟ ਨਿਚੋੜ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੀ ਹਾਂ। ਤੁਸੀਂ ਦੇਖ ਸਕਦੇ ਹੋ, ਆਹ ਮੈਂ ਨਿਚੋੜ ਕੇ ਰੱਖਿਆ, ਦੇਖੋ ਕਿੰਨਾ ਪਾਣੀ ਨਿਕਲਿਆ ਇਹਦੇ ਵਿੱਚੋਂ। ਇਹ ਸਾਰਾ ਕੌੜਾਪਨ ਹੈ ਜਿਹੜਾ ਕਰੇਲਿਆਂ ਦਾ ਨਿਕਲ ਚੁੱਕਿਆ ਵਾ। ਹੁਣ ਆਪਾਂ ਇਹਨਾਂ ਨੂੰ ਡੀਪ, ਸਾਡੇ ਕਰੇਲੇ ਡੀਪ ਫਰਾਈ ਹੋਣ ਲਈ ਰੈਡੀ ਆ। ਦਸ ਪੰਦਰਾਂ ਮਿੰਟ ਬਾਅਦ ਆਪਾਂ ਇਹਨੂੰ ਡੀਪ ਫਰਾਈ ਕਰਾਂਗੇ, ਠੀਕ ਹੈ ਜੀ। ਆਹ ਕਰੇਲੇ ਆ ਜਿਹਨਾਂ ਦਾ ਪਾਣੀ ਸਾਰਾ ਨਿਚੋੜ ਚੁੱਕਿਆ, ਹਾਲੇ ਵੀ ਮੈਂ ਰੱਖੇ ਆ। ਸੋਚ ਰਹੀ ਇੱਕ ਵਾਰੀ ਹੋਰ ਨਿਚੋੜ ਲਵਾਂ, ਕੀ ਪਤਾ ਮਾੜਾ ਮੋਟਾ ਨਿਕਲਿਆ ਹੋਵੇ ਕਿਤੇ ਕੌੜੇ ਨਾ ਬਣ ਜਾਣ ਕਰੇਲੇ। ਸੋ ਮੈਂ ਇੱਕ ਵਾਰੀ ਦੁਬਾਰਾ ਵੀ ਇਹਨੂੰ ਕੱਪੜੇ 'ਚ ਪਾ ਕੇ ਨਿਚੋੜਦੀ ਹਾਂ। ਸੋ ਮੈਨੂੰ ਹਜੇ ਵੀ ਡਾਊਟ ਉਹਦੇ ਵਿੱਚ ਮਾੜਾ ਮੋਟਾ ਪਾਣੀ ਹੋਏਗਾ। ਸੋ ਮੈਂ ਇੱਕ ਆਹ ਛਾਣੀ ਲੈ ਲਈ ਹੈ ਨੈਟ ਵਾਲੀ, ਹਾਂ, ਇਸ ਨੈਟ ਦੇ ਵਿੱਚ ਪਾ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਿਚੋੜ ਲਾਂਗੇ, ਠੀਕ ਹੈ ਜੀ, ਤਾਂ ਜੋ ਮਾੜਾ ਮੋਟਾ ਵੀ ਜੇ ਰਹਿ ਗਿਆ ਨਾ ਪਾਣੀ ਤੇ ਕੜੱਤਣ ਦੇ ਨਾਲ ਸਾਰੇ ਹੀ ਖਰਾਬ ਟੇਸਟ ਕੌੜਾਪਨ ਹੋ ਜਾਣਾ। ਸੋ ਆਪਾਂ ਹੁਣ ਜਿੱਦਾਂ ਜਲੇਬੀਆਂ ਨਹੀਂ ਕਰਦੇ, ਇੱਦਾਂ ਫੜ ਕੇ ਇਹਨੂੰ ਚੰਗੀ ਤਰ੍ਹਾਂ ਨਿਚੋੜ। ਸੋ ਦੇਖੋ, ਹੁਣ ਮੈंने ਦੁਬਾਰਾ ਨਿਚੋੜਿਆ ਤੇ ਦੇਖੋ ਇੰਨਾ ਪਾਣੀ ਫੇਰ ਨਿਕਲਿਆ ਹੈਗਾ, ਇੰਨਾ ਇਹ 'ਚੋਂ ਕੌੜਾਪਨ ਹੋਰ ਨਿਕਲਿਆ ਆ। ਪਰ ਹੁਣ ਇਹ ਬਿਲਕੁਲ ਡਰਾਈ ਹੋ ਚੁੱਕੇ ਨੇ, ਸੁੱਕ ਚੁੱਕੇ। ਦੇਖੋ ਇੰਨੇ ਕੁ ਬਣ ਗਏ, ਕਿੰਨੇ ਕਰੇਲੇ ਕੱਟੇ ਸੀ, ਇੰਨੇ ਕੁ ਰਹਿ ਗਏ ਨੇ। ਆਪਾਂ ਨੂੰ ਗਰਮ ਹੋਣ ਵਾਸਤੇ ਤੇਲ ਆਪਣਾ ਗਰਮ ਹੋ ਰਿਹਾ ਵਾ। ਜਦੋਂ ਤੇਲ ਇੱਕਦਮ ਗਰਮ ਹੋ ਗਿਆ, ਫਿਰ ਆਪਾਂ ਇਹਨੂੰ ਡੀਪ ਫਰਾਈ ਕਰਾਂਗੇ। ਸੋ ਆਪਣਾ ਤੇਲ ਆਲਮੋਸਟ ਗਰਮ ਹੋ ਚੁੱਕਿਆ, ਦੇਖੋ ਧੂੰਆਂ ਛੱਡਣ ਲੱਗ ਗਿਆ। ਆਪਾਂ ਮਾੜੇ ਵਿੱਚ ਪਾ ਕੇ ਦੇਖਾਂਗੇ। ਸੋ ਹੁਣ ਆਪਾਂ ਡੀਪ ਫਰਾਈ ਕਰਦੇ ਹਾਂ। ਸੋ ਇਹ ਆਪਣੇ ਹੁਣ ਡੀਪ ਫਰਾਈ ਹੋ ਰਹੇ ਨੇ। ਆ ਜਿਹੜੇ ਮੈਂ ਪਹਿਲਾਂ ਪਾਏ ਸੀ, ਇਹ ਕਾਲੇ ਪੈ ਗਏ ਨੇ, ਆਪਾਂ ਕੱਢ ਲੈਂਦੇ ਹਾਂ, ਜ਼ਿਆਦਾ ਹੀ ਨਾ ਕਾਲੇ ਪੈ ਜਾਣ। ਬਾਕੀ ਡੀਪ ਫਰਾਈ ਹੋਣਗੇ। ਤੇ ਦੇਖੋ, ਹੌਲੀ ਹੌਲੀ ਇਹਦਾ ਕਲਰ ਚੇਂਜ ਹੋ ਗਿਆ ਨਾ। ਪਹਿਲਾਂ ਆਹ ਕਲਰ ਸੀ ਤੇ ਹੁਣ ਇਹਦਾ ਕਲਰ ਆਹ ਹੋ ਗਿਆ। ਤੇ ਹੁਣ ਆਪਾਂ ਇਹਨੂੰ ਦੇਖਣਾ ਵੀ ਇਹ ਪੱਕ ਗਿਆ ਤਾਂ ਆਪਾਂ ਇਹਨੂੰ ਸਾਈਡ ਤੋਂ ਕੱਟ ਕੇ ਦੇਖਾਂਗੇ। ਹਾਲੇ ਕੱਟ ਨਹੀਂ ਹੋ ਰਹੇ, ਹਾਲੇ ਕੱਚੇ ਨੇ, ਥੋੜ੍ਹਾ ਹੋਰ ਫਰਾਈ ਕਰਨਗੇ। ਸੋ ਆਹ ਦੇਖੋ, ਇੱਦਾਂ ਇਹ ਪੱਕ ਚੁੱਕੇ ਨੇ ਹੁਣ ਤੇ ਆਹ ਦੇਖੋ, ਇਹਨਾਂ ਦਾ ਕਲਰ ਚੇਂਜ ਆ ਗਿਆ ਨਾ। ਹੁਣ ਆਪਾਂ ਇਹਨੂੰ ਫਰਾਈ ਕਰਾਂਗੇ। ਸੋ ਆਪਣੇ ਕਰੇਲੇ ਹੋ ਚੁੱਕੇ ਨੇ, ਸਾਰੇ ਪੱਕ ਚੁੱਕੇ ਨੇ ਤੇ ਜੇ ਆਪਾਂ ਨੂੰ ਇਹਦੀ ਕੁਆਂਟੀਟੀ ਘੱਟ ਗਈ ਤਾਂ ਆਪਾਂ ਇਹਦੇ 'ਚ ਐਡ ਕਰ ਲਾਂਗੇ ਪੋਟੈਟੋ, ਥੋੜ੍ਹਾ ਥੋੜ੍ਹਾ ਬਰੀਕ ਕੱਟ ਕੇ ਇਹਨੂੰ ਵੀ ਆਪਾਂ ਫਰਾਈ ਕਰ ਲਾਂਗੇ। ਜਿੱਦਾਂ ਇਹ ਫਰਾਈ ਕੀਤੇ ਆ, ਇਹਨੂੰ ਫਰਾਈ ਕਰਕੇ ਫਿਰ ਆਪਾਂ ਤੜਕੇ ਵਿੱਚ ਫਰਾਈ ਕਰਾਂਗੇ।
ਵੀ ਫਰਾਈ ਹੋ ਚੁੱਕੇ ਨੇ ਆਪਣੇ। ਤੇ ਹੁਣ ਆਪਾਂ
ਆਪਾਂ ਇਹ 'ਚ ਆਇਲ ਥੋੜ੍ਹਾ ਜਿਹਾ ਹੀ ਪਾਇਆ ਵਾ, ਕਿਉਂਕਿ ਆਪਣੇ ਜਿਹੜਾ ਆਪਾਂ ਹੁਣ ਆਪਾਂ ਨੂੰ ਡੀਪ ਫਰਾਈ ਕੀਤਾ ਨਾ, ਉਹਨੇ ਵੀ ਕਾਫੀ ਆਇਲ ਛੱਡ ਦੇਣਾ ਵਾ। ਇਸ ਕਰਕੇ ਹੁਣ ਆਪਾਂ ਕਰਦੇ ਹਾਂ ਪਿਆਜ਼ ਨੂੰ ਫਰਾਈ, ਹਲਕਾ ਜਿਹਾ ਤੇਲ ਪਾ ਕੇ ਇਹਨੂੰ ਭੁੰਨਾਂਗੇ।
ਜਦ ਤੱਕ ਇਹ ਲਾਈਟ ਲਾਈਟ ਪਿੰਕ ਹੁੰਦੇ ਆ ਤਦ ਤੱਕ ਸੌਫਟ ਜਿਹਾ ਕਰਨਾ ਆਪਾਂ ਬਸ ਇਹਨਾਂ ਨੂੰ, ਜ਼ਿਆਦਾ ਵੀ ਸਾੜਨੇ ਨਹੀਂ ਹੈਗੇ, ਜਸਟ ਸੌਫਟ ਜਿਹਾ ਕਰਨਾ। ਮੈਂ ਲੋ ਫਲੇਮ ਤੇ ਇਹਨਾਂ ਨੂੰ ਪਕਾ ਰਹੀ ਹਾਂ। ਇਹ ਸਾਡੀ ਹੈਗੀ ਪਿੱਤਲ ਦੀ ਕੜਾਹੀ, ਪਿੱਤਲ ਦੀ ਕੜਾਹੀ ਦੇ ਵਿੱਚ ਬਣਦੇ ਆ। ਕਹਿੰਦੇ ਪਿੱਤਲ ਦੀ ਕੜਾਹੀ ਦੇ ਵਿੱਚ ਬਣਾਉਣੇ, ਸਿਆਣੇ ਕਹਿੰਦੇ ਭਾਈ ਵਧੀਆ ਹੁੰਦੇ, ਇਸ ਕਰਕੇ ਆਪਾਂ ਪਿੱਤਲ ਦੀ ਕੜਾਹੀ 'ਚ ਬਣਾ ਰਹੇ ਹਾਂ। ਤੇ ਲੋ ਫਲੇਮ ਤੇ ਆ ਇਹ, ਇਸ ਕਰਕੇ ਸਲੋ ਸਲੋ ਜਲਦੀ ਹੋਣਗੇ ਨਹੀਂ, ਹੌਲੀ ਹੌਲੀ ਚੱਲੇਗਾ ਜੀ। ਸੋ ਇਹ ਹਲਕੇ ਹਲਕੇ ਜਿਹੇ ਪਿੰਕ ਬਰਾਊਨ ਜਿਹੇ ਹੋਣ ਲੱਗ ਗਏ ਨੇ। ਸਾਡੇ ਇੱਥੇ ਲਾਈਟ ਬੜੀ, ਹਲਕੇ ਜਿਹੇ ਪਿੰਕ ਬਰਾਊਨ ਹੋ ਚੁੱਕੇ ਨੇ, ਹਲਕੇ ਬਰਾਊਨ ਬਰਾਊਨ ਹੋ ਚੁੱਕੇ ਨੇ ਨਾ। ਬਸ ਥੋੜ੍ਹਾ ਜਿਹਾ ਹੋਰ ਸੇਕ ਲੱਗ ਜਾਵੇ, ਫਿਰ ਆਪਾਂ ਇਹਦੇ ਵਿੱਚ ਮਸਾਲੇ ਵਗੈਰਾ ਐਡ ਕਰਦੇ ਹਾਂ। ਨਮਕ ਆਪਾਂ ਬਹੁਤ ਘੱਟ ਪਾਵਾਂਗੇ ਕਿਉਂਕਿ ਨਮਕ ਆਪਾਂ ਪਹਿਲਾਂ ਵੀ ਕਰੇਲਿਆਂ 'ਚ ਪਾਇਆ ਸੀ, ਉਹ 'ਚ ਥੋੜ੍ਹਾ ਜਿਹਾ ਨਮਕ ਹੈਗਾ। ਉਸ ਕੁਆਂਟੀਟੀ ਦੇ ਹਿਸਾਬ ਨਾਲ ਜਸਟ ਥੋੜ੍ਹਾ ਜਿਹਾ ਨਮਕ ਪਾਵਾਂਗੇ ਆਪਾਂ, ਜਸਟ ਇੰਨਾ ਕੁ ਨਮਕ ਪਾਵਾਂਗੇ, ਕਿਉਂਕਿ ਫਿਰ ਨਮਕ ਜੇ ਘੱਟ ਦਾ ਇਲਾਜ ਹੈਗਾ ਭਰਾਵੋ, ਵੱਧ ਦਾ ਹੈ ਨਹੀਂ। ਵੱਧ ਤੇ ਗਾਲਾਂ ਹੀ ਪੈਣੀਆਂ। ਘੱਟ ਤੇ ਬੰਦਾ ਕਹਿ ਦੂਗਾ ਨਮਕ ਲੈ ਕੇ ਆਓ, ਏ ਨਮਕ ਪਾਈਏ ਵਿੱਚ, ਠੀਕ ਹੈ ਨਾ? ਘੱਟ ਦਾ ਇਲਾਜ ਹੈਗਾ, ਘੱਟ ਦੇ ਪਾ ਲਵਾਂਗੇ ਹੋਰ, ਵੱਧ ਦਾ ਇਲਾਜ ਨਹੀਂ ਹੈਗਾ ਭਾਈ ਸਾਡੇ ਕੋਲ, ਤੇ ਵੱਧ ਤੇ ਸਾਨੂੰ ਗਾਲਾਂ ਹੀ ਪੈਂਦੀਆਂ ਨੇ। ਆ ਕੀ ਸਬਜ਼ੀ ਬਣਾਈ ਆ, ਨਮਕ ਇੰਨਾ ਪਾਤਾ, ਇਹ ਆ ਉਹ ਆ, ਬਲਾ ਬਲਾ ਬਲਾ। ਸਾਡਾ ਅਨੀਅਨ ਹੋ ਚੁੱਕਾ ਥੋੜ੍ਹਾ ਜਿਹਾ ਸੌਫਟ, ਮਾੜਾ ਜਿਹਾ ਕੱਟ ਕੇ ਦੇਖ ਲੈਂਦੇ ਹਾਂ। ਹਾਂਜੀ, ਕੱਟ ਹੋ ਰਿਹਾ ਵਾ। ਥੋੜ੍ਹਾ ਜਿਹਾ ਹੋਰ ਇੱਕ ਸੈਕਿੰਡ ਲਈ, ਇੱਕ ਦੋ ਮਿੰਟ ਲਈ ਹੋਰ ਸੇਕ ਲਵਾ ਲੈਂਦੇ ਹਾਂ। ਹੁਣ ਆਪਾਂ ਇਹਦੇ 'ਚ ਨਾ ਖੜੇ ਮਸਾਲੇ ਐਡ ਕਰਦੇ ਹਾਂ। ਅਸੀਂ ਘਰ ਹੀ ਬਣਾਉਂਦੇ ਹਾਂ ਮਸਾਲਾ ਸਾਰਾ ਕੁਝ ਲਿਆ ਕੇ ਨਾ, ਧਨੀਆ, ਲੌਂਗ, ਹਲਦੀ। ਇਸ ਲਈ ਅਸੀਂ ਕੋਈ ਗਰਮ ਮਸਾਲਾ, ਚਿਕਨ ਕਿੰਗ ਕਿੰਗ ਮਸਾਲਾ ਜਿਹੜਾ ਵੀ ਹੁੰਦੇ ਆ, ਬਸ ਸਾਡਾ ਇਹੀ ਮਸਾਲਾ ਪਾਉਣਾ ਇਹਦੇ ਵਿੱਚ, ਤੇ ਉਹਨੇ ਸਾਡੀ ਸਬਜ਼ੀ ਨੂੰ ਸਵਾਦ ਅਨੁਸਾਰ ਬਣਾ ਦੇਣਾ ਵਧੀਆ। ਆਪਾਂ ਥੋੜ੍ਹੇ ਜਿਹੇ ਚਮਚੂਰ ਪਾ ਲੈਂਦੇ ਹਾਂ। ਆਪਾਂ ਇੰਨਾ ਕੁ ਪਾਵਾਂਗੇ ਚਮਚੂਰ, ਥੋੜ੍ਹਾ ਖੱਟਾ ਮਿੱਠਾ ਟੇਸਟ ਹੋ ਜਾਊਗਾ। ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਇਹਨੂੰ, ਠੀਕ ਹੈ, ਤਾਂ ਕਿ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਇਹ ਰਚ ਮਿਚ ਜਾਵੇ। ਹੁਣ ਆਪਾਂ ਪਾਵਾਂਗੇ ਆਪਣਾ ਜਿਹੜੇ ਫਰਾਈ ਕੀਤੇ ਹੋਏ ਕਰੇਲੇ ਤੇ ਆਲੂ। ਆਹ ਦੇਖੋ ਕਿੱਦਾਂ ਦੇ ਬਣ ਕੇ ਮਰੇ ਜੇ। ਇਹਨੂੰ ਆਪਾਂ ਐਡ ਕਰ ਦੇਵਾਂਗੇ। ਆਹ ਦੇਖੋ ਕਿੰਨਾ ਤੇਲ ਸੀ ਇਹਦੇ 'ਚ। ਹੁਣ ਹੁਣ ਸਾਰਾ ਤੇਲ ਨੀਚੇ ਰਹਿ ਗਿਆ, ਹੁਣ ਕੋਈ ਸਾਨੂੰ ਕਹਿ ਨਹੀਂ ਸਕਦਾ ਭਾਈ। ਹੁਣ ਇਹਨੂੰ ਆਪਾਂ ਮਿਕਸ ਕਰ ਲਿਆ ਵਾ ਤੇ ਪੰਜ ਮਿੰਟ ਲਈ ਅਸੀਂ ਇਹਨੂੰ ਲੋ ਫਲੇਮ ਤੇ ਥੋੜ੍ਹਾ ਜਿਹਾ ਪਕਾਵਾਂਗੇ, ਤਾਂ ਜੋ ਮਸਾਲੇ ਸਾਰੇ ਸਬਜ਼ੀ ਦੇ ਵਿੱਚ ਨਾ, ਕਰੇਲਿਆਂ 'ਚ ਜਿਹੜੇ ਪੋਟੈਟੋਸ ਪਾਏ ਆ ਉਹਨਾਂ ਦੇ ਵਿੱਚ ਰਚ ਮਿਚ ਜਾਣ। ਫਿਰ ਆਪਾਂ ਚੈੱਕ ਕਰਾਂਗੇ ਨਮਕ, ਜੇ ਨਮਕ ਠੀਕ ਹੋਇਆ ਤਾਂ ਠੀਕ ਆ, ਨਹੀਂ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਪਾਉਣਾ ਪੈਣਾ, ਠੀਕ ਹੈ ਜੀ। ਹੁਣ ਥੋੜ੍ਹੀ ਪੰਜ ਮਿੰਟ ਦੀ ਫਲੇਮ ਤੇ ਆਪਾਂ ਇਹਨੂੰ ਢੱਕ ਦਿੰਦੇ ਹਾਂ, ਤਾਂ ਜੋ ਮਿਰਚ ਤਾਂ ਪਾਏ ਨਹੀਂ। ਇਹ ਮਿਰਚ ਦਾ ਰੰਗਾ ਰੰਗ ਕਾਰਜਕ੍ਰਮ ਆਪਾਂ ਬਾਅਦ ਚੋਂ ਕਰਦੇ ਹਾਂ, ਕਿਉਂਕਿ ਸਾਡੀ ਫੈਮਿਲੀ ਦੇ ਵਿੱਚ ਇੱਕ ਪਰਸਨ ਹੈਗਾ ਜੋ ਬਿਲਕੁਲ ਮਿਰਚ ਨਹੀਂ ਖਾਂਦਾ। ਇਸ ਲਈ ਬਸ ਪਹਿਲਾਂ ਅਸੀਂ ਉਹਦੀ ਨਿਕਾਲ ਕੇ ਸਬਜ਼ੀ, ਉਸ ਤੋਂ ਬਾਅਦ ਅਸੀਂ ਮਿਰਚ ਪਾਵਾਂਗੇ। ਜਿਹੜਾ ਰੰਗਾ ਰੰਗ ਕਾਰਜਕ੍ਰਮ ਮਿਰਚ ਦਾ ਉਹ ਬਾਅਦ ਚੋਂ ਕਰਾਂਗੇ, ਪਹਿਲਾਂ ਅਸੀਂ ਨਾ ਇਹ 'ਚ ਕੱਢ ਲਵਾਂਗੇ ਸਬਜ਼ੀ। ਤੁਸੀਂ ਕਹਿੰਦੇ ਹੋਵੋਗੇ ਇਹ 'ਚ ਮਿਰਚ ਨਹੀਂ ਪਾਈ। ਮਿਰਚ ਦਾ ਰੰਗਾ ਰੰਗ ਕਾਰਜਕ੍ਰਮ ਬਾਅਦ ਚੋਂ ਕਰਾਂਗੇ ਤੇ ਸਾਡੇ ਫੈਮਿਲੀ ਮੈਂਬਰ 'ਚ ਇੱਕ ਪਰਸਨ ਆ ਜਿਹੜਾ ਮਿਰਚ ਬਿਲਕੁਲ ਨਹੀਂ ਖਾਂਦਾ, ਤੇ ਉਹਦੀ ਕੱਢ ਕੇ ਫਿਰ ਅਸੀਂ ਮਿਰਚ ਦਾ ਰੰਗਾ ਰੰਗ ਕਰਾਂਗੇ। ਰੱਖ ਦਿਓ ਸਲੋ ਲੋ ਫਲੇਮ ਤੇ। ਹੁਣ ਆਪਾਂ ਫਿੱਕੀ ਸਬਜ਼ੀ ਕੱਢ ਲਈ ਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿਰਚ, ਤੇ ਇਹ 'ਚ ਮਿਰਚ ਹੁਣ ਆਪਾਂ ਹਰੀ ਤਾਂ ਪਾਵਾਂਗੇ ਪਾਵਾਂਗੇ ਰੈੱਡ, ਇੰਨੀ ਕੁ ਪਾਵਾਂਗੇ। ਚਲੋ ਬਸ ਹੁਣ ਇੰਨੀ ਕੁ ਮਿਰਚ ਤੇ ਨਾਮ ਕਰਾ ਦੇਣਾ। ਇਹ ਘੱਟ ਪਿਆਜ਼ ਪੂਜ ਪਾ ਲਈ ਤੇ ਪਿਆਜ਼ ਜ਼ਿਆਦਾ, ਸਾਨੂੰ ਘਰ ਦੇ ਪਿਆਜ਼ ਜ਼ਿਆਦਾ ਵਾਲੇ ਖਾਂਦੇ ਖੁਸ਼।
ਸੋ ਇਹ ਬਣ ਗਈ ਸਾਡੇ ਕਰੇਲਿਆਂ ਦੀ ਸਬਜ਼ੀ। ਸਾਡੇ ਨਾ ਲਾਈਟ ਘੱਟ ਹੈ, ਤੁਹਾਨੂੰ ਤਾਂ ਇਹ ਹੋਰ ਰੰਗ ਤਰ੍ਹਾਂ ਹੀ ਲੱਗਦੀ ਹੋਣੀ ਨਾ। ਇਹ ਸਬਜ਼ੀ ਬਹੁਤ ਸਵਾਦ ਬਣਦੀ ਹੈ। ਸਾਡੀ ਸਬਜ਼ੀ ਰੈਡੀ। ਸੋ thank you. ਇਹ ਸੀ ਆਪਣੀ ਸਬਜ਼ੀ ਕਰੇਲਿਆਂ ਦੀ ਬਣਾਈ ਆਪਾਂ। ਸਾਰਿਆਂ ਨੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਹਾਈਪ ਜ਼ਰੂਰ ਕਰਿਆ ਕਰੋ। ਹਾਈਪ ਦੀ ਆਪਸ਼ਨ ਆਈ ਹੈ ਨਵੀਂ, ਹੁਣ ਹਾਈਪ ਜ਼ਰੂਰ ਕਰਿਆ ਕਰੋ। ਤੇ ਆਹ ਸਬਜ਼ੀ ਆਪਾਂ ਦੂਜੀ ਸ਼ਿਮਲਾ ਮਿਰਚ ਤੋਂ ਸਬਜ਼ੀ ਕੱਢ ਦਿੱਤੀ ਆਪਾਂ। ਤੇ ਪਲੀਜ਼ ਸਾਰੇ ਨੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਜਿਹੜੇ ਨਵੇਂ ਨੇ, ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਖਾ ਕੇ ਤੁਹਾਨੂੰ ਪਤਾ ਲੱਗੂ ਕਿੱਦਾਂ ਦੀ ਬਣੀ ਆ ਤੇ ਇਹ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗਿਆ। ਈਜ਼ੀ। ਹੁਣ ਆਪਾਂ ਢੱਕ ਕੇ ਰੱਖ ਦਿੰਦੇ ਹਾਂ, ਜਦੋਂ ਰੋਟੀ ਬਣਾਵਾਂਗੇ ਫਿਰ ਆਪਾਂ ਬਣਾਵਾਂਗੇ। ਸੋ ਇਹ ਸੀ ਅੱਜ ਦੀ ਰੈਸਿਪੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਲਾਈਕ ਕਰਿਓ। Thank you so much. ਮਿਲਦੇ ਤੁਹਾਨੂੰ ਅਗਲੇ ਵਲੌਗ 'ਚ, ਉਦੋਂ ਤੱਕ ਲਈ ਬਾਏ ਬਾਏ, thank you.